ਰੀਲ ਬਣਾਉਣ ਦੇ ਚੱਕਰ 'ਚ ਇੱਕ ਜਵਾਨ ਕੁੜੀ ਖਾਈ 'ਚ ਡਿੱਗ ਪਈ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਇਸ ਜਾਣਕਾਰੀ ਨੂੰ ਸ਼ੇਅਰ ਨਾ ਕੀਤਾ ਤੇ ਸਮਝਵਾਂਗੇ ਕਿ ਤੁਸੀਂ ਜੋ ਹੈ ਅਜਿਹੀ ਹਰਕਤ ਜਿਹੜੇ ਬੱਚੇ ਕਰਦੇ ਨੇ, ਜੋ ਆਪਣੀ ਜਾਨ ਜੋਖਮ ਦੇ ਵਿੱਚ ਪਾਉਂਦੇ ਨੇ, ਉਹਨਾਂ ਨੂੰ ਬਚਾਉਣਾ ਨਹੀਂ ਚਾਹੁੰਦੇ। ਇਹ ਇਨਫੋਰਮੇਸ਼ਨ ਸ਼ੇਅਰ ਕਰਨੀ ਜ਼ਰੂਰੀ ਹੈ ਕਿ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਜਾਨ ਵੀ ਜਾ ਸਕਦੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅੱਜ ਕੱਲ੍ਹ ਰੀਲ ਦਾ ਜ਼ਮਾਨਾ ਹੈ, ਹਰ ਕੋਈ ਫੇਮਸ ਹੋਣਾ ਚਾਹੁੰਦਾ ਹੈ, ਹਰ ਕੋਈ ਜੋ ਹੈ ਉਹ ਇੰਸਟਾ ਤੋਂ, ਫੇਸਬੁੱਕ ਤੋਂ, YouTube ਤੋਂ ਪੈਸੇ ਕਮਾਉਣਾ ਚਾਹੁੰਦਾ ਹੈ, ਪਰ ਉਸ ਦੇ ਚੱਕਰ ਦੇ ਵਿੱਚ ਉਹ ਆਪਣੀ ਜਾਨ ਵੀ ਜੋਖਮ ਦੇ ਵਿੱਚ ਪਾਉਂਦਾ ਹੈ। ਇੱਕ ਲੜਕੀ ਅਨਵੀ, ਜੋ ਕਿ ਬਹੁਤ ਮਸ਼ਹੂਰ ਇਨਫਲੂਐਂਸਰ ਸੀ, ਪਰ ਉਸ ਦੀ ਜਾਨ ਜਿਹੜੀ ਆ ਹੁਣ ਚਲੀ ਗਈ ਹੈ। ਜੀ ਹਾਂ, ਬੰਬਈ ਦੇ ਵਿੱਚ ਇਹ ਲੜਕੀ ਜੋ ਹੈ ਉਹ ਟਰੈਵਲ ਕਰਦੀ ਹੁੰਦੀ ਸੀ, ਉਹਦੀ ਰੀਲ ਬਣਾਉਂਦੀ ਹੁੰਦੀ ਸੀ ਤੇ ਇਸੇ ਤਰੀਕੇ ਨਾਲ ਉਹ ਇੱਕ ਜੋ ਹੈ ਥਾਂ ਤੇ ਜਾਂਦੀ ਹੈ ਜਿੱਥੇ ਉਹ ਖਾਈ ਦੇ ਕੋਲ ਖੜ ਕੇ ਰੀਲ ਬਣਾਉਣਾ ਸ਼ੁਰੂ ਕਰਦੀ ਹੈ। ਉਸ ਦੇ ਨਾਲ ਸੱਤ ਉਸਦੇ ਹੋਰ ਦੋਸਤ ਵੀ ਹੁੰਦੇ ਨੇ, ਪਰ ਉਸਦਾ ਪੈਰ ਫਿਸਲ ਜਾਂਦਾ ਹੈ ਤੇ ਉਹ ਸਿੱਧਾ ਜਾ ਕੇ ਖਾਈ ਦੇ ਵਿੱਚ ਡਿੱਗ ਜਾਂਦੀ ਹੈ ਤੇ ਉਸਦੀ ਮੌਤ ਹੋ ਗਈ ਹੈ। ਇਸ ਲੜਕੀ ਦੀ ਖਬਰ, ਇਸ ਲੜਕੀ ਦੀ ਜਾਣਕਾਰੀ ਹਰ ਇੱਕ ਜਿਸਨੇ ਵੀ ਦੇਖਿਆ, ਉਸਦੇ ਅੱਖਾਂ 'ਚ ਅੱਥਰੂ ਡਿੱਗੇ ਅਤੇ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਇਸ ਖਬਰ ਨੂੰ ਅੱਗੇ ਤੋਂ ਅੱਗੇ ਪਹੁੰਚਾਉਣਾ ਚਾਹੁੰਦਾ ਹੈ ਉਹਨਾਂ ਬੱਚਿਆਂ ਤੱਕ ਜਿਹੜੇ ਕਿ ਰੀਲਾਂ ਬਣਾਉਣ ਦੇ ਚੱਕਰ 'ਚ ਆਪਣੀ ਜਾਨ ਗਵਾ ਰਹੇ ਨੇ। ਰੀਲ ਬਣਾਉਣ ਦੇ ਚੱਕਰ 'ਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਸ ਦੇ ਨਾਲ ਕੀ ਘਾਤਕ ਹੋ ਸਕਦਾ ਹੈ, ਕਿਵੇਂ ਨੁਕਸਾਨ ਹੋ ਸਕਦਾ ਹੈ। ਸੋ ਇਸ ਜਾਣਕਾਰੀ ਨੂੰ ਸ਼ੇਅਰ ਕਰਿਓ। ਇਹ ਲੜਕੀ ਬੰਬਈ ਦੇ ਮਹਾਰਾਸ਼ਟਰ ਦੇ ਵਿੱਚ ਸੀ ਅਤੇ ਇਸ ਦਾ ਨਾਮ ਅਨਵੀ ਸੀ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ।